Waheguruji ਕਾ ਖਾਲਸਾ, Waheguruji ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਸਤਾਈ ਜਨਵਰੀ ਨੂੰ ਬਾਬਾ ਦੀਪ ਸਿੰਘ ਜੀ ਦਾ janamdihadha ਆ ਰਿਹਾ ਜੀ। ਸੋ ਸਾਰਿਆਂ ਨੂੰ ਪਹਿਲਾਂ ਤਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੁਹਾਡੇ ਨਾਲ ਜੀ ਅੱਜ ਆਪਾਂ ਸਾਂਝਾ ਕਰਾਂਗੇ ਕਿ ਬਾਬਾ ਦੀਪ ਸਿੰਘ ਜੀ ਨੂੰ ਉਹਨਾਂ ਦੇ ਮਾਤਾ ਪਿਤਾ ਜੀ ਨੇ ਕਿਵੇਂ ਪਾਲਿਆ। ਆਪਾਂ ਬਾਬਾ ਦੀਪ ਸਿੰਘ ਜੀ ਦੀ ਜੀਵਨੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਉਣ ਵਾਲੀਆਂ ਤਿੰਨ ਦਿਨਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੱਕ ਆਪਾਂ ਤੁਹਾਡੇ ਨਾਲ ਬਾਬਾ ਦੀਪ ਸਿੰਘ ਜੀ ਦੀ ਜੀਵਨੀ ਨੂੰ ਸਾਂਝਾ ਕਰਾਂਗੇ। ਇੱਕ ਵੀਡੀਓ ਦੇ ਵਿੱਚ ਸਾਂਝਾ ਕਰਨਾ ਕੋਈ ਯਾਨੀ ਆਪਾਂ ਨਾਮੁਮਕਿਨ ਆ ਜੀ। ਆਪਾਂ ਇੱਕ ਵੀਡੀਓ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਆਪਾਂ ਜੀਵਨੀ ਨੂੰ ਸਾਂਝਾ ਨਹੀਂ ਕਰ ਸਕਦੇ, ਕਿਉਂਕਿ ਬਹੁਤ ਹੀ ਵੱਡੀ ਦੇਣ ਇਤਿਹਾਸ ਨੂੰ ਉਹਨਾਂ ਦੀ, ਬਹੁਤ ਵੱਡੀ ਜੀ ਉਹਨਾਂ ਨੇ ਆਪਣੀ, ਜਿਵੇਂ ਉਹਨਾਂ ਨੇ ਸ਼ਹੀਦੀ ਦਿੱਤੀ ਆਪਣੀ ਸਿੱਖ ਧਰਮ ਦੇ ਖਾਤਰ, ਸੋ ਇੱਕ ਵੀਡੀਓ ਦੇ ਵਿੱਚ ਡਿਸਕ੍ਰਾਈਬ ਨਹੀਂ ਆਪਾਂ ਕਰ ਸਕਦੇ। ਸੋ ਆਪਾਂ ਉਹਨਾਂ ਦੇ ਜੀਵਨ ਦੇ ਵੱਖ-ਵੱਖ ਪਹਿਲੂਆਂ ਨੂੰ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਜਿਹੜੇ ਇੰਟਰਸਟਿਡ ਨੇ ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਬਾਬਾ ਦੀਪ ਸਿੰਘ ਜੀ ਦੇ ਜੀਵਨ ਦੇ ਨਾਲ ਰਿਲੇਟਡ ਅਸੀਂ ਤੁਹਾਡੇ ਨਾਲ ਜਿਹੜੀਆਂ ਉਹਨਾਂ ਦੀਆਂ ਸਾਖੀਆਂ ਅਸੀਂ ਸਾਂਝੀਆਂ ਕਰਾਂਗੇ। ਕਿਵੇਂ ਬਾਬਾ ਦੀਪ ਸਿੰਘ ਜੀ, ਕਿਵੇਂ ਉਹਨਾਂ ਦਾ ਜਨਮ ਹੋਇਆ, ਮਾਤਾ ਪਿਤਾ ਨੇ ਕਿਵੇਂ ਪਾਲਿਆ ਉਹਨਾਂ ਨੂੰ, ਬਾਬਾ ਦੀਪਾ ਤੋਂ ਬਾਬਾ ਦੀਪ ਸਿੰਘ ਜੀ ਕਿਵੇਂ ਬਣੇ, ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਪਿਆਰੇ ਬਾਬਾ ਦੀਪ ਸਿੰਘ ਜੀ ਰਹੇ ਹਨਾ, ਸੋ ਕਿਵੇਂ ਉਹਨਾਂ ਦੀ ਸ਼ਹਾਦਤ ਹੋਈ। ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਤੁਹਾਡੇ ਨਾਲ ਇਹ ਜਿਹੜੀਆਂ ਸਾਰੀਆਂ ਇਤਿਹਾਸ ਅਸੀਂ ਸਾਂਝਾ ਕਰਾਂਗੇ। ਸੋ ਇਸ ਕਰਕੇ ਜੇ ਤੁਸੀਂ dhandhanbabadeepsinghji ਨੂੰ ਦਿਲੋਂ ਪਿਆਰ ਕਰਦੇ ਹੋ ਤੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਉਹਨਾਂ ਦੀਆਂ ਜਿਹੜੀਆਂ ਆਪਾਂ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਨਾਲ ਜੀਵਨੀ ਸਾਂਝੀ ਕਰਾਂਗੇ ਉਹਨਾਂ ਨੂੰ ਵੀ ਜਰੂਰ ਸੁਣਿਓ ਜੀ, ਵੀਡੀਓ ਨੂੰ ਲਾਈਕ ਜਰੂਰ ਕਰਿਓ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਡੇ ਨਾਲ ਜਿਹੜਾ ਇਤਿਹਾਸ ਸਾਂਝਾ ਕਰਾਂਗੇ ਕਿ ਬਾਬਾ ਦੀਪ ਸਿੰਘ ਜੀ ਦਾ ਜਨਮ ਕਿਵੇਂ, ਕਦੋਂ, ਕਿੱਥੇ ਹੋਇਆ, ਮਾਤਾ ਪਿਤਾ ਨੇ ਕਿਵੇਂ ਪਾਲਿਆ, ਕਿਉਂਕਿ ਮਾਤਾ ਪਿਤਾ ਜੀ ਦਾ ਜਿਹੜਾ ਬਹੁਤ ਇੱਕ ਅਹਿਮ ਦਰਜਾ ਵਾ, ਬਹੁਤ ਅਹਿਮ ਭੂਮਿਕਾ ਉਹਨਾਂ ਨੇ ਨਿਭਾਈ, ਕਿਉਂਕਿ ਮਾਤਾ ਪਿਤਾ ਹੀ ਜੋ ਹੈ ਜੀ ਪਹਿਲੇ ਅਧਿਆਪਕ ਹੁੰਦੇ ਆ ਕਿਸੇ ਵੀ ਬੱਚੇ ਦੇ। ਉਹਨਾਂ ਨੇ ਕਿਵੇਂ ਆਪਣਾ ਰੋਲ ਨਿਭਾਇਆ ਬਾਬਾ ਦੀਪ ਸਿੰਘ ਜੀ ਦੇ ਲਾਈਫ ਜਰਨੀ ਦੇ ਵਿੱਚ, ਆਪਾਂ ਤੁਹਾਡੇ ਨਾਲ ਅੱਜ ਇਹ ਸਾਂਝਾ ਕਰਾਂਗੇ। ਅਮਰ ਸ਼ਹੀਦ dhandhanbabadeepsinghji ਦਾ ਜਨਮ ਮਾਤਾ ਜਿਉਣੀ ਜੀ ਦੀ ਕੁੱਖੋਂ ਭਾਈ ਭਗਤਾ ਜੀ ਕੇ ਘਰੇ ਪਿੰਡ ਪੌਵਿੰਡ ਵਿਖੇ ਸੋਲਾਂ ਸੌ ਬਿਆਸੀ ਈਸਵੀ ਨੂੰ ਹੋਇਆ। ਜਿੱਥੇ ਆਪਾਂ ਗੱਲ ਬਾਬਾ ਦੀਪ ਸਿੰਘ ਜੀ ਦੀ ਕਰਨੀ ਆ ਜੀ, ਉੱਥੇ ਮਾਤਾ ਪਿਤਾ ਜੀ ਦੀ ਗੱਲ ਕਰਨੀ ਵੀ ਬਹੁਤ ਜ਼ਰੂਰੀ ਆ। ਕਿੰਨੀ ਪਵਿੱਤਰ ਉਹ ਕੁੱਖ ਹੋਵੇਗੀ, ਕਿੰਨਾ ਪਵਿੱਤਰ ਉਹ ਵਾਤਾਵਰਣ ਹੋਏਗਾ ਜਿੱਥੇ ਐਸੀ ਰੱਬੀ ਰੂਹ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ ਹੋਵੇਗਾ।
ਮਾਤਾ ਜਿਉਣੀ ਜੀ ਕਿੰਨੀ ਬਾਣੀ ਪੜ੍ਹਦੇ ਹੋਣਗੇ, ਭਾਈ ਭਗਤਾ ਜੀ ਦਾ ਕਿੰਨਾ ਨੇਕ ਜੀਵਨ ਹੋਵੇਗਾ ਜਿਨ੍ਹਾਂ ਦੇ ਘਰ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਤੇ ਬਹੁਤ ਹੀ ਵਿਸ਼ਵਾਸ ਰੱਖਣ ਵਾਲੇ ਭਾਈ ਭਗਤਾ ਜੀ ਤੇ ਮਾਤਾ ਜਿਉਣੀ ਜੀ, ਉਹ ਰੱਬ ਦੇ ਚਰਨਾਂ 'ਚ ਰੋਜ਼ ਅਰਦਾਸ ਕਰਦੇ ਆ ਕਿ ਸਾਡੇ ਘਰ ਦੇ ਵਿੱਚ sikhi ਦਾ ਬੂਟਾ ਇਸੇ ਤਰ੍ਹਾਂ ਹੀ ਲੱਗਿਆ ਰਹੇ, ਸਾਡੇ ਘਰ ਦੇ ਵਿੱਚ ਸਤਿਗੁਰ ਤੇਰੇ ਨਾਮ ਦੀ ਗੱਲ ਹੁੰਦੀ ਰਹੇ, ਸਤਿਗੁਰ ਜੀ ਸਾਡੇ ਘਰ ਵਿੱਚ ਗੁਰਬਾਣੀ ਦਾ ਪ੍ਰਵਾਹ ਇਸੇ ਤਰ੍ਹਾਂ ਹੀ ਚੱਲਦੇ ਰਹਿਣ। ਰੋਜ਼ ਦੀਆਂ ਅਰਦਾਸਾਂ ਮਾਤਾ ਜਿਉਣੀ ਜੀ ਕਰਦੇ ਹਨ। ਉਸ ਪਰਮਾਤਮਾ ਨੇ ਖੇਡ ਵਰਤਾਈ ਕਿ ਮਾਤਾ ਜਿਉਣੀ ਜੀ ਦੀ ਕੁੱਖ ਨੂੰ ਭਾਗ ਲੱਗੇ ਤੇ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ। ਬਾਬਾ ਦੀਪ ਸਿੰਘ ਜੀ ਦਾ ਜਦੋਂ ਜਨਮ ਹੋਇਆ ਤਾਂ ਮਾਤਾ ਜੀ ਨੇ ਜਦੋਂ ਆਪਣੀ ਛਾਤੀ ਨਾਲ ਆਪਣੇ ਪੁੱਤਰ ਨੂੰ ਲਾਉਣਾ ਤੇ ਆਪਣੇ ਮੁਖ ਵਿੱਚੋਂ ਜਦੋਂ ਬਾਣੀ ਪੜ੍ਹਨੀ ਸ਼ੁਰੂ ਕਰਨੀ ਤੇ ਮੂਲ ਮੰਤਰ ਦੇ ਪਾਠ ਕਰਨੇ, ਰੋਜ਼ ਆਪਣੇ ਬੱਚੇ ਨੂੰ ਜਦੋਂ ਦੁੱਧ ਪਿਲਾਉਣਾ, ਗੁਰਬਾਣੀ ਪੜ੍ਹਨੀ, ਕਿਉਂਕਿ ਇਸੇ ਬਾਣੀ ਨੇ ਮੇਰੇ ਪੁੱਤਰ ਨੂੰ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜੇ ਰੱਖਣਾ ਹੈ। ਬਾਬਾ ਦੀਪ ਸਿੰਘ ਜੀ ਜਦੋਂ ਥੋੜ੍ਹੇ ਵੱਡੇ ਹੋਏ, ਮਾਤਾ ਜਿਉਣੀ ਜੀ ਨੇ ਜਦੋਂ ਪ੍ਰਸ਼ਾਦਾ ਦੇਣਾ ਤੇ ਆਖਣਾ, ਪੁੱਤ ਮੂਲ ਮੰਤਰ ਦਾ ਪਾਠ ਕਰੋ, ਤੇ ਬਾਬਾ ਦੀਪ ਸਿੰਘ ਜੀ ਨੇ ਮੂਲ ਮੰਤਰ ਦਾ ਪਾਠ ਕਰਨਾ ਤੇ ਜਿਉਣੀ ਜੀ ਨੇ ਆਪਣੇ ਕੋਲ ਸ਼ਾਮ ਨੂੰ ਬਿਠਾ ਕੇ ਰਹਿਰਾਸ ਸਾਹਿਬ ਦਾ ਪਾਠ ਕਰਨਾ ਤੇ ਨਾਲੇ ਪੁੱਤਰ ਨੂੰ ਵੀ ਕਰਵਾਉਣਾ, ਚੌਪਈ ਸਾਹਿਬ ਜੀ ਦਾ ਪਾਠ ਕਰਨਾ, ਖੁਦ ਵੀ ਕਰਨਾ ਤੇ ਪੁੱਤਰ ਨੂੰ ਵੀ ਕਰਵਾਉਣਾ ਤੇ ਰਾਤ ਨੂੰ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਵਾਉਣਾ। ਅੰਮ੍ਰਿਤ ਵੇਲੇ ਆਪ ਵੀ ਉੱਠਣਾ ਤੇ ਬਾਬਾ ਦੀਪ ਸਿੰਘ ਜੀ ਨੂੰ ਵੀ ਅੰਮ੍ਰਿਤ ਵੇਲੇ ਉਠਾਣਾ ਤੇ ਕਹਿਣਾ, ਪੁੱਤਰ ਅੰਮ੍ਰਿਤ ਵੇਲਾ ਸਾਂਭ। ਪਿਤਾ ਜੀ ਨੇ ਕਦੇ-ਕਦੇ ਆਪਣੇ ਪੁੱਤਰ ਨੂੰ ਉਂਗਲ ਲਾ ਕੇ ਖੇਤਾਂ ਨੂੰ ਲੈ ਕੇ ਜਾਣਾ, ਖੇਤਾਂ ਵਿੱਚ ਜਾ ਕੇ ਖੇਤੀ ਕਰਨੀ, ਕੰਮ ਕਰਨੀ ਤੇ ਨਾਲ ਹੀ ਕਹਿਣਾ, ਪੁੱਤਰ ਬਾਣੀ ਪੜ੍ਹ। ਖੇਤਾਂ ਵਿੱਚ ਕੰਮ ਕਰਦੇ ਹੋਏ ਪਿਓ ਪੁੱਤ ਨੇ ਬਾਣੀ ਪੜ੍ਹਨੀ। ਇੱਕ ਇੱਕ ਪ੍ਰਸ਼ਾਦਾ ਜਦੋਂ ਬਾਬਾ ਦੀਪ ਸਿੰਘ ਜੀ ਨੇ ਛਕਣਾ ਤੇ ਨਾਲ ਨਾਲ ਬਾਣੀ ਪੜ੍ਹਨੀ। ਬਾਣੀ ਦਾ ਆਲੇ ਦੁਆਲੇ ਘੇਰਾ ਹੀ ਇੰਨਾ ਵਧੀਆ ਹੋ ਗਿਆ ਕਿ ਬਾਬਾ ਦੀਪ ਜੀ ਦੇ ਰੋਮ ਰੋਮ ਵਿੱਚ ਬਾਣੀ ਦਾ ਵਾਸਾ ਹੋ ਗਿਆ, ਬਾਣੀ ਪ੍ਰਵੇਸ਼ ਕਰ ਗਈ। ਜੇ ਆਪਾਂ ਅੱਜ ਚਾਹੁੰਦੇ ਹਾਂ ਕਿ ਸਾਡਾ ਬੱਚਾ ਨਸ਼ਿਆਂ ਤੋਂ ਦੂਰ ਰਹੇ, ਮਾੜੀ ਸੰਗਤ ਤੋਂ ਦੂਰ ਰਹੇ, ਸਾਡੇ ਬੱਚੇ ਦੇ ਸਿਰ ਤੇ ਦਸਤਾਰ ਬੰਨੀ ਹੋਵੇ, ਸਾਡੇ ਬੱਚੇ ਦੇ ਸਿਰ ਤੇ ਦਸਤਾਰ ਬੰਨੀ ਹੋਵੇ, ਮੁਖ ਤੇ ਦਾੜਾ ਪ੍ਰਕਾਸ਼ ਹੋਵੇ, ਸਾਡਾ ਬੱਚਾ ਵੀ ਬਾਬਾ ਦੀਪ ਸਿੰਘ ਜੀ ਦੇ ਦੱਸੇ ਰਾਹਾਂ ਤੇ ਚੱਲੇ, ਸਾਡਾ ਬੱਚਾ ਵੀ ਕੌਮ ਲਈ ਕੁਝ ਕਰੇ, ਤਾਂ ਉਹਦਾ ਇੱਕੋ ਇੱਕ ਇਲਾਜ ਹੈ ਕਿ ਆਪਣੇ ਬੱਚੇ ਨੂੰ ਬਾਣੀ ਦੇ ਲੜ ਲਾ ਦਿਓ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਕਿ ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ। ਗੁਰਬਾਣੀ ਨਾ ਤਾਂ ਆਪ ਡੋਲਦੀ ਹੈ ਤੇ ਨਾ ਹੀ ਕਿਸੇ ਨੂੰ ਡੋਲਣ ਦਿੰਦੀ ਹੈ। ਘਰ ਦਾ ਮਾਹੌਲ ਹੀ ਐਸਾ ਬਣਿਆ ਕਿ ਮਾਤਾ ਜੀ ਨੇ ਤੇ ਪਿਤਾ ਜੀ ਨੇ ਬਾਣੀ ਦੇ ਨਾਲ ਜੋੜ ਦਿੱਤਾ। ਪਿਤਾ ਜੀ ਨੇ ਘੋੜ ਸਵਾਰੀ ਵੀ ਸਿਖਾਈ, ਪਿਤਾ ਜੀ ਨੇ ਸ਼ਸਤਰ ਵਿੱਦਿਆ ਵੀ ਸਿਖਾਈ।
ਤੇ ਪਿਤਾ ਜੀ ਨੇ ਜਿੱਥੇ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਸਿਖਾਈ, ਉੱਥੇ ਬਾਣੀ ਦੀ ਸੰਥਿਆ ਵੀ ਕਰਵਾਈ। ਅੱਜ ਸਾਡੇ ਘਰਾਂ ਵਿੱਚੋਂ ਇਹ ਚੀਜ਼ਾਂ ਨਿਕਲ ਗਈਆਂ ਹਨ। ਸਾਡੇ ਬੱਚੇ ਅੱਜ ਗੁਰਬਾਣੀ ਨਹੀਂ ਪੜ੍ਹਦੇ। ਗੁਰਦੁਆਰੇ ਜਾਣ ਨੂੰ ਸਾਡੇ ਬੱਚਿਆਂ ਦਾ ਅੱਜ ਮਨ ਨਹੀਂ ਕਰਦਾ, ਨਾ ਸੇਵਾ ਕਰਨ ਨੂੰ ਬੱਚਿਆਂ ਦਾ ਮਨ ਕਰਦਾ ਹੈ। ਫਿਰ ਅਸੀਂ ਕਿਵੇਂ ਉਮੀਦ ਲਾਈਏ ਕਿ ਸਾਡੇ ਬੱਚੇ ਸਿੱਧੇ ਰਾਹ ਤੇ ਚੱਲਣਗੇ? ਜਦੋਂ ਸਾਡੇ ਬੱਚਿਆਂ ਕੋਲ ਬਾਣੀ ਨਹੀਂ ਹੈ, ਜਦੋਂ ਸਾਡੇ ਬੱਚਿਆਂ ਦੇ ਕੋਲ ਬਾਣਾ ਨਹੀਂ ਹੈ, ਸਾਡੇ ਬੱਚਿਆਂ ਕੋਲ ਸੇਵਾ ਨਹੀਂ ਹੈ, ਸਾਡੇ ਬੱਚਿਆਂ ਕੋਲ ਗੁਰੂ ਦਾ ਸ਼ਬਦ ਨਹੀਂ ਹੈ, ਫਿਰ ਬੱਚੇ ਮਾੜੇ ਰਸਤੇ ਜਾਣਗੇ। ਪਰ ਜੇ ਚਾਹੁੰਦੇ ਹੋ ਕਿ ਸਾਡੇ ਬੱਚੇ ਵੀ ਸਿੱਧੇ ਰਸਤੇ ਤੇ ਆਉਣ, ਸਾਡੇ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਹੋਣ, ਸਾਡੇ ਬੱਚੇ ਵੀ ਨੇਮੀ ਹੋਣ, ਤੇ ਬਹੁਤ ਸੋਹਣੀ ਗੱਲ ਇੱਕ ਅਦੀਮ ਨੇ ਕਹੀ ਸੀ ਕਿ ਰੋਜ਼ ਇੱਕ ਸਾਖੀ ਮੇਰੇ ਬੱਚੇ ਦੀ ਰਾਖੀ, ਕਿ ਆਪਣੇ ਬੱਚਿਆਂ ਨੂੰ ਰੋਜ਼ ਗੁਰਬਾਣੀ ਦੀ ਇੱਕ ਸਾਖੀ ਜ਼ਰੂਰ ਸੁਣਾਓ ਜੀ। ਆਪ ਵੀ ਚੌਂਕੜਾ ਮਾਰ ਕੇ ਬੈਠੋ ਤੇ ਆਪਣੇ ਬੱਚੇ ਨੂੰ ਵੀ ਨਾਲ ਬਿਠਾਓ, ਤਾਂ ਕਿ ਸਾਡੇ ਬੱਚੇ ਗੁਰਬਾਣੀ ਨੂੰ ਸਮਝਣ, ਪੜ੍ਹਨ। ਤੇ ਜਦੋਂ ਗੁਰਬਾਣੀ ਨਾਲ ਸਾਡੇ ਬੱਚੇ ਜੁੜ ਗਏ ਤੇ ਯਾਦ ਰੱਖਿਓ, ਉਦੋਂ ਸਾਡੇ ਘਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਵਰਗੇ, ਸਾਡੇ ਘਰ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ ਜੀ ਵਰਗੇ, ਬਾਬਾ ਫਤਿਹ ਸਿੰਘ ਵਰਗੇ, ਗੁਰੂ ਪੁੱਤਰ ਵਰਗੇ ਸਾਡੇ ਵੀ ਬੱਚੇ ਹੋਣਗੇ। ਗੁਰੂ ਜੀ ਦੇ ਘਰ ਵਿੱਚ ਕਿਵੇਂ ਬਾਬਾ ਦੀਪ ਸਿੰਘ ਜੀ ਖੇਡਾਂ ਖੇਡੀਆਂ, ਕਿਵੇਂ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਆਉਣ ਵਾਲੀਆਂ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇਹ ਸਾਂਝਾ ਕਰਾਂਗੇ। ਸੋ ਵੀਡੀਓ ਨੂੰ ਤੁਸੀਂ ਲਾਈਕ ਕਰੋ, ਆਉਣ ਵਾਲੀਆਂ ਵੀਡੀਓਜ਼ ਦੀ ਵੇਟ ਜ਼ਰੂਰ ਕਰੋ। ਆਪਾਂ ਬਾਬਾ ਦੀਪ ਸਿੰਘ ਜੀ ਦੀ ਜੀਵਨੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹਨਾਂ ਦਾ janamdihadha ਆ ਰਿਹਾ ਸਤਾਈ ਜਨਵਰੀ ਨੂੰ। ਸੋ ਇੱਕ ਵਾਰੀ ਫਿਰ ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਇੱਦਾਂ ਦੀਆਂ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguruji ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।